ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਚੱਜ ਦੀਆਂ ਗੱਲਾਂ ਵਿੱਚ। ਇਸ ਪਲੇਟਫਾਰਮ 'ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਜੋ ਵੀਡੀਓ, ਜੋ ਵਿਸ਼ਾ ਅੱਜ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਉਹ ਹੈ ਪਤੀ ਪਤਨੀ ਦੇ ਸੰਬੰਧ, ਜਿਨ੍ਹਾਂ ਕਰਕੇ ਇੱਕ ਜਿਹੜਾ ਆਮ ਘਰ ਹੈ ਉਹ ਇੱਕ ਸਵਰਗ ਬਣ ਸਕਦਾ ਹੈ। ਅਤੇ ਆਓ ਇਸ ਵਿਸ਼ੇ 'ਤੇ ਵਿਚਾਰ ਚਰਚਾ ਕਰਦੇ ਹਾਂ। ਦੋਸਤੋ, ਆਪਾਂ ਜਾਣਦੇ ਹਾਂ ਕਿ ਜਦੋਂ ਬੱਚਾ ਜਨਮ ਲੈਂਦਾ ਹੈ ਤਾਂ ਬਹੁਤ ਸਾਰੇ ਰਿਸ਼ਤੇ ਵੀ ਉਹਦੇ ਨਾਲ ਹੀ ਜਨਮ ਲੈ ਲੈਂਦੇ ਨੇ। ਬੱਚਾ ਜਨਮ ਲੈਂਦਾ ਹੈ, ਨਾਲ ਦੀ ਨਾਲ ਹੀ ਜੋ ਰਿਸ਼ਤੇ ਉਹਦੇ ਜਨਮ ਲੈਂਦੇ ਨੇ ਉਹ ਹੈ ਮਾਂ ਬਾਪ ਦਾ ਰਿਸ਼ਤਾ, ਭੈਣ ਭਰਾ ਦਾ ਰਿਸ਼ਤਾ, ਚਾਚਾ ਚਾਚੀ ਦਾ ਰਿਸ਼ਤਾ, ਤਾਇਆ ਤਾਈ ਦਾ ਰਿਸ਼ਤਾ, ਮਾਮਾ ਮਾਮੀ ਦਾ ਅਤੇ ਭੂਆ ਅਤੇ ਫੁੱਫੜ ਦਾ ਰਿਸ਼ਤਾ। ਦੋਸਤੋ, ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਜਾਂਦਾ ਹੈ, ਇਹਨਾਂ ਰਿਸ਼ਤਿਆਂ ਦੀ ਗਿਣਤੀ ਵਿੱਚ ਵੀ ਥੋੜ੍ਹਾ ਬਹੁਤ ਵਾਧਾ ਹੁੰਦਾ ਰਹਿੰਦਾ ਹੈ। ਪਰ ਜਦੋਂ ਉਸਦਾ ਵਿਆਹ ਹੁੰਦਾ ਹੈ, ਚਾਹੇ ਉਹ ਬੱਚਾ ਮੁੰਡਾ ਹੈ ਜਾਂ ਕੁੜੀ ਹੈ, ਤਾਂ ਇੱਕਦਮ ਬਹੁਤ ਸਾਰੇ ਰਿਸ਼ਤੇ ਉਸ ਨਾਲ ਆਪਣੇ ਆਪ ਹੋਰ ਜੁੜ ਜਾਂਦੇ ਨੇ। ਅਜਿਹਾ ਮੁੰਡੇ ਦੇ ਮੁਕਾਬਲੇ ਕੁੜੀ ਦੇ ਨਾਲ ਵਧੇਰੇ ਹੁੰਦਾ ਹੈ। ਉਸਦੇ ਬਹੁਤ ਸਾਰੇ ਨਵੇਂ ਰਿਸ਼ਤੇ ਬਣ ਜਾਂਦੇ ਨੇ, ਜਿਵੇਂ ਸੱਸ ਸਹੁਰਾ, ਦਿਓਰ ਜੇਠ, ਨਣਦ ਦਰਾਣੀ ਜਠਾਣੀ, ਨਣਦੋਈਆ, ਪਤੀਸ ਆਦਿ। ਦੋਵਾਂ ਦੇ ਸਹੁਰਿਆਂ ਤੋਂ ਇਲਾਵਾ ਨਾਨਕਿਆਂ ਵੱਲ ਨਨੌਰਿਆਂ ਦੇ ਰਿਸ਼ਤੇ ਵੀ ਨਵੇਂ ਜਨਮ ਲੈ ਲੈਂਦੇ ਨੇ ਅਤੇ ਇਸ ਤਰੀਕੇ ਨਾਲ ਇੱਕਦਮ ਉਹਦੇ ਵਿੱਚ ਕਾਫੀ ਵਾਧਾ ਵਿਆਹ ਤੋਂ ਬਾਅਦ ਦੇਖਣ ਨੂੰ ਮਿਲਦਾ। ਦੋਸਤੋ, ਵਿਆਹ ਤੋਂ ਬਾਅਦ ਪੈਦਾ ਹੋਏ ਇਹਨਾਂ ਸਭ ਰਿਸ਼ਤਿਆਂ ਵਿੱਚੋਂ ਜੇਕਰ ਸਭ ਤੋਂ ਮਹੱਤਵਪੂਰਨ ਰਿਸ਼ਤਾ ਆਪਾਂ ਕਹਿ ਸਕਦੇ ਹਾਂ, ਉਹ ਹੈ ਪਤੀ ਪਤਨੀ ਦਾ ਆਪਣਾ ਰਿਸ਼ਤਾ, ਜਿਸ ਦੇ ਆਸਰੇ ਹੀ ਬਾਕੀ ਸਾਰੇ ਰਿਸ਼ਤੇ ਟਿਕੇ ਹੁੰਦੇ ਨੇ। ਕਿਉਂਕਿ ਇਹ ਸਾਰੇ ਰਿਸ਼ਤੇ ਜਿਨ੍ਹਾਂ ਦੀ ਆਪਾਂ ਉੱਪਰ ਗੱਲ ਕੀਤੀ ਹੈ, ਵਿਆਹ ਤੋਂ ਬਾਅਦ ਜੋ ਹੋਂਦ ਵਿੱਚ ਆਉਂਦੇ ਨੇ, ਉਹ ਇੱਕ ਮੁੰਡੇ ਅਤੇ ਕੁੜੀ ਦਾ ਆਪਸ ਵਿੱਚ ਵਿਆਹ ਹੋਣ ਤੋਂ ਮਗਰੋਂ ਹੀ ਹੋਂਦ ਵਿੱਚ ਆਉਂਦੇ ਨੇ। ਇਸ ਕਰਕੇ ਜਿਹੜੇ ਇਹ ਇਸੇ ਇੱਕ ਰਿਸ਼ਤੇ ਉੱਤੇ ਹੀ ਟਿਕੇ ਹੁੰਦੇ ਨੇ। ਦੋਸਤੋ, ਵਿਆਹ ਬਹੁਤ ਸਾਰੀਆਂ ਜ਼ਰੂਰਤਾਂ ਦਾ ਇੱਕ ਸਰਬ ਪ੍ਰਮਾਣਿਤ ਹੱਲ ਹੈ, ਇਹ ਆਪਾਂ ਜਾਣਦੇ ਹਾਂ। ਇਹ ਕਦੋਂ ਤੋਂ ਚੱਲਿਆ ਆ ਰਿਹਾ, ਇਸ ਬਾਰੇ ਜਾਣਕਾਰੀ ਸ਼ਾਇਦ ਆਪਾਂ ਕਿਤੋਂ ਪ੍ਰਾਪਤ ਨਹੀਂ ਕਰ ਸਕਦੇ। ਪਰ ਜੋ ਵੀ ਜਿਸ ਨੇ ਵੀ ਜਦੋਂ ਵੀ ਇਹ ਇਸ ਤਰੀਕੇ ਨਾਲ ਇੱਕ ਪ੍ਰਵਾਨਿਤ ਹੱਲ ਕੱਢਿਆ, ਬੜਾ ਸੋਚ ਸਮਝ ਕੇ ਕੱਢਿਆ ਅਤੇ ਦੋਵਾਂ ਪਰਿਵਾਰਾਂ ਅਤੇ ਸਮਾਜ ਦੀ ਪ੍ਰਵਾਨਗੀ ਦੇ ਨਾਲ ਦੋ ਜੀਅ ਇੱਕ ਦੂਜੇ ਦੇ ਨਾਲ ਬਾਕੀ ਰਹਿੰਦੀ ਜ਼ਿੰਦਗੀ ਲਈ ਜੁੜ ਜਾਂਦੇ ਨੇ ਅਤੇ ਵੰਸ਼ ਨੂੰ ਅੱਗੇ ਵਧਾਉਂਦੇ ਨੇ।
ਬੇਸ਼ੱਕ ਹਰ ਰਿਸ਼ਤੇ ਦਾ ਆਪਣਾ ਮਹੱਤਵ ਹੁੰਦਾ ਹੈ, ਆਪਣੇ ਆਪ ਦੇ ਵਿੱਚ ਹਰ ਰਿਸ਼ਤਾ ਮਹੱਤਵਪੂਰਨ ਹੁੰਦਾ ਹੈ, ਪਰ ਪਤੀ ਪਤਨੀ ਦਾ ਰਿਸ਼ਤਾ ਹੈ ਉਹ ਬਾਕੀ ਸਾਰੇ ਰਿਸ਼ਤਿਆਂ ਦੇ ਨਾਲੋਂ ਵਧੇਰੇ ਪੀੜ੍ਹਾ ਹੁੰਦਾ ਹੈ ਅਤੇ ਨੇੜਤਾ ਭਰਪੂਰ ਹੁੰਦਾ ਹੈ। ਇਸ ਵਿੱਚ ਪਿਆਰ ਵੀ ਹੁੰਦਾ ਹੈ, ਸਹਿਯੋਗ ਵੀ ਹੁੰਦਾ ਹੈ, ਕੁਰਬਾਨੀ ਵੀ ਕਿਤੇ ਨਾ ਕਿਤੇ ਦੇਖਣ ਨੂੰ ਮਿਲਦੀ ਹੈ, ਇਹ 'ਚ ਆਪਣਾਪਣ ਆਉਂਦਾ ਅਤੇ ਅੰਤਰ ਨਿਰਭਰਤਾ ਦੇ ਨਾਲ ਨਾਲ ਇਸ ਦੇ ਵਿੱਚ ਆਪਸੀ ਰੋਸੇ, ਨੋਕ ਝੋਕ ਅਤੇ ਕਈ ਵਾਰ ਛੋਟੀਆਂ ਮੋਟੀਆਂ ਨਾਰਾਜ਼ਗੀਆਂ ਵੀ ਦੇਖਣ ਨੂੰ ਮਿਲ ਜਾਂਦੀਆਂ ਨੇ। ਦੋਸਤੋ, ਵਿਆਹ ਤੋਂ ਬਾਅਦ ਸਮਾਂ ਬੀਤਣ ਨਾਲ ਜਿਵੇਂ ਜਿਵੇਂ ਜ਼ਿੰਦਗੀ ਦੀਆਂ ਅਸਲ ਅਤੇ ਕੁਝ ਤਲਖ ਹਕੀਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਤਿਵੇਂ ਤਿਵੇਂ ਦੋਵਾਂ ਦਰਮਿਆਨ ਫਿਰ ਆਪ ਮੁਹਾਰੇ ਨਿੱਕੇ ਨਿੱਕੇ ਰੋਸੇ, ਨਾਰਾਜ਼ਗੀਆਂ ਅਤੇ ਨੋਕਾਂ ਝੋਕਾਂ ਵੀ ਸ਼ੁਰੂ ਹੋ ਜਾਂਦੀਆਂ ਨੇ ਅਤੇ ਕਈ ਵਾਰ ਇਹ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਝਗੜੇ ਵੀ ਪੈਦਾ ਹੋਣ ਲੱਗਦੇ ਨੇ ਅਤੇ ਬਹੁਤੀ ਵਾਰ ਤਾਂ ਆਪਸੀ ਜਾਂ ਇੱਕ ਜਣੇ ਦੀ ਸੂਝ ਨਾਲ ਇਹ ਮਸਲੇ ਨਿਬੇੜ ਲਏ ਜਾਂਦੇ ਨੇ, ਪਰ ਕਈ ਵਾਰ ਇਹ ਵੱਧਦੇ ਵੱਧਦੇ ਇੰਨੇ ਵੱਡੇ ਹੋ ਜਾਂਦੇ ਨੇ ਕਿ ਫਿਰ ਪਿੱਛੇ ਮੁੜਨਾ ਔਖਾ ਹੋ ਜਾਂਦਾ ਅਤੇ ਇਹਦਾ ਨਤੀਜਾ ਵੀ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਠੀਕ ਨਹੀਂ ਨਿਕਲਦਾ। ਇੱਕ ਨੈਗੇਟਿਵ ਨਤੀਜੇ 'ਤੇ ਜਿਹੜੇ ਰਿਸ਼ਤੇ ਨੇ ਉਹ ਜਾ ਕੇ ਕਈ ਵਾਰ ਖਤਮ ਵੀ ਹੋ ਜਾਂਦੇ ਨੇ। ਦੋਸਤੋ, ਅਸਲ ਵਿੱਚ ਪਤੀ ਪਤਨੀ ਦਾ ਜੋ ਰਿਸ਼ਤਾ ਹੈ ਉਹ ਆਪਸੀ ਪਿਆਰ, ਸਹਿਯੋਗ ਅਤੇ ਭਰੋਸੇ 'ਤੇ ਟਿਕਿਆ ਹੁੰਦਾ ਹੈ। ਜਦੋਂ ਵੀ ਇਹਨਾਂ ਵਿੱਚੋਂ ਕੁਝ ਵੀ ਖੁਰਦਾ ਹੈ ਤਾਂ ਆਪਸੀ ਸੰਬੰਧਾਂ 'ਤੇ ਇਸ ਦਾ ਸਿੱਧਾ ਅਸਰ ਪੈਣਾ ਸ਼ੁਰੂ ਹੋ ਜਾਂਦਾ ਹੈ। ਪਤਨੀ ਹੈ ਜੋ ਉਹ ਆਪਣਾ ਪੇਕਾ ਘਰ ਛੱਡ ਕੇ ਪਤੀ ਦੇ ਪਰਿਵਾਰ ਵਿੱਚ ਆਉਂਦੀ ਹੈ ਅਤੇ ਇੱਥੇ ਉਸਦੇ ਸਭ ਤੋਂ ਨੇੜੇ ਉਸਦਾ ਪਤੀ ਹੀ ਹੁੰਦਾ, ਜਿਸ ਨੂੰ ਉਹ ਸਭ ਕੁਝ ਕਹਿ ਸਕਦੀ ਹੈ, ਉਸ ਤੋਂ ਕੁਝ ਵੀ ਮੰਗ ਕਰ ਸਕਦੀ ਹੈ ਅਤੇ ਜਿਸ ਦੇ ਹੁੰਦਿਆਂ ਉਹ ਆਪਣੇ ਆਪ ਨੂੰ ਉਸ ਘਰ ਵਿੱਚ ਸੁਰੱਖਿਅਤ ਮਹਿਸੂਸ ਕਰਦੀ ਹੈ। ਅਸਲ ਵਿੱਚ ਦੋਵੇਂ ਜਣੇ ਇੱਕ ਦੂਜੇ 'ਤੇ ਕੁਦਰਤੀ ਤੌਰ 'ਤੇ ਹੱਕ ਜਤਾਉਂਦੇ ਨੇ, ਜੋ ਸੁਭਾਵਿਕ ਤੌਰ 'ਤੇ ਠੀਕ ਵੀ ਲੱਗਦਾ ਹੈ, ਪਰ ਫਿਰ ਵੀ ਇੱਕ ਦੂਜੇ ਦੀਆਂ ਇੱਛਾਵਾਂ ਅਤੇ ਭਾਵਨਾਵਾਂ ਦੀ ਕਦਰ ਕਰਨਾ ਵੀ ਬਹੁਤ ਜ਼ਰੂਰੀ ਹੈ। ਅਸਲ ਵਿੱਚ ਮਸਲਾ ਉਦੋਂ ਵਿਗੜਨ ਲੱਗਦਾ ਹੈ ਜਦੋਂ ਦੋਵਾਂ ਵਿੱਚੋਂ ਇੱਕ ਨੂੰ ਲੱਗਣ ਲੱਗ ਜਾਂਦਾ ਕਿ ਉਹਦੀ ਗੱਲ ਸੁਣੀ ਨਹੀਂ ਜਾ ਰਹੀ, ਜਾਂ ਫਿਰ ਇੱਕ ਇਹ ਜਤਾਉਣ ਲੱਗ ਜਾਂਦਾ ਹੈ ਕਿ ਹਮੇਸ਼ਾ ਉਹ ਹੀ ਠੀਕ ਹੈ, ਜਾਂ ਇਸ ਤਰ੍ਹਾਂ ਦੀ ਕੋਈ ਹੋਰ ਗੱਲਬਾਤ, ਜਿੱਥੇ ਇੱਕ ਅੜੀਅਲ ਰਵੱਈਆ ਸਾਹਮਣੇ ਸਾਨੂੰ ਆਉਣ ਲੱਗ ਜਾਂਦਾ ਹੈ, ਉੱਥੇ ਰਿਸ਼ਤਿਆਂ ਦੇ ਵਿੱਚ ਥੋੜ੍ਹੀ ਬਹੁਤ ਖਟਾਸ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ।
ਦੋਸਤੋ, ਇਹ ਸੱਚ ਹੈ ਕਿ ਪਤੀ ਪਤਨੀ ਦੇ ਸੁਭਾਅ ਆਮ ਕਰਕੇ ਇੱਕੋ ਜਿਹੇ ਨਹੀਂ ਹੋ ਸਕਦੇ। ਇਹ ਬੜੀ ਆਮ ਗੱਲ ਹੈ ਅਤੇ ਇਸ ਤਰ੍ਹਾਂ ਛੇਤੀ ਛੇਤੀ ਨਜ਼ਰ ਨਹੀਂ ਆਉਂਦਾ ਕਿ ਦੋਵੇਂ ਪਤੀ ਪਤਨੀ ਦਾ ਸੁਭਾਅ ਇੱਕੋ ਜਿਹਾ ਜਿਹੜਾ ਹੋਵੇ। ਵਿਆਹ ਤੋਂ ਸਾਲ ਕੁ ਦੇ ਵਿੱਚ ਵਿੱਚ ਦੋਵਾਂ ਨੂੰ ਇੱਕ ਦੂਜੇ ਦੇ ਸੁਭਾਅ ਦਾ ਭੇਤ ਪੈਂਦਾ। ਜਦੋਂ ਵਿਆਹ ਹੁੰਦਾ ਹੈ, ਇੱਕ ਸਾਲ ਦੇ ਵਿੱਚ ਵਿੱਚ ਇੱਕ ਦੂਜੇ ਦੇ ਸੁਭਾਅ ਦਾ ਹੀ ਭੇਤ ਪੈਂਦਾ ਹੈ। ਜਿਹੜਾ ਉਸ ਤੋਂ ਮਗਰੋਂ ਦਾ ਸਮਾਂ, ਉਸ ਤੋਂ ਬਾਅਦ ਦਾ ਸਮਾਂ, ਉਹ ਇੱਕ ਦੂਜੇ ਦੇ ਮੁਤਾਬਕ ਆਪਣੇ ਆਪ ਨੂੰ ਢਾਲਣ ਦਾ ਸਮਾਂ ਹੁੰਦਾ ਹੈ। ਜੇਕਰ ਦੋਵਾਂ ਜਾਂ ਦੋਵਾਂ ਵਿੱਚੋਂ ਇੱਕ ਜਣੇ ਨੇ ਇੱਕ ਦੂਜੇ ਦੇ ਮੁਤਾਬਕ ਆਪਣੇ ਆਪ ਨੂੰ ਢਾਲ ਲਿਆ, ਫਿਰ ਤਾਂ ਜੋ ਗ੍ਰਹਿਸਤੀ ਦੀ ਗੱਡੀ ਹੈ ਬੜੇ ਆਰਾਮ ਨਾਲ ਚੱਲ ਪੈਂਦੀ ਹੈ, ਬੜੀ ਸਮੂਥਲੀ ਚੱਲ ਪੈਂਦੀ ਹੈ। ਨਹੀਂ ਤਾਂ ਫਿਰ ਇਹ ਜਿਵੇਂ ਪੰਜਾਬੀ 'ਚ ਕਹਿ ਦਿੰਦੇ ਹਾਂ ਆਪਾਂ ਕਿ ਡਿੱਕ ਡੋਲੇ ਖਾਣ ਲੱਗ ਪੈਂਦੀ ਹੈ ਅਤੇ ਕਈ ਵਾਰੀ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਇਹ ਲੀਹੋਂ ਲਹਿ ਜਾਂਦੀ ਹੈ। ਦੋਸਤੋ, ਮਸਲਾ ਉਦੋਂ ਹੋਰ ਵਿਗੜ ਜਾਂਦਾ ਜਦੋਂ ਕਿਸੇ ਮਸਲੇ 'ਤੇ ਦੋਵਾਂ ਵਿੱਚੋਂ ਕੋਈ ਵੀ ਪਿੱਛੇ ਹਟਣ ਨੂੰ ਤਿਆਰ ਨਹੀਂ ਹੁੰਦਾ। ਕਈ ਵਾਰੀ ਕੋਈ ਇਹੋ ਜਿਹਾ ਮਸਲਾ, ਇਹੋ ਜਿਹੀ ਗੱਲਬਾਤ ਪਰਿਵਾਰ ਦੇ ਵਿੱਚ ਖੜ੍ਹੀ ਹੋ ਜਾਂਦੀ ਹੈ ਅਤੇ ਗੱਲ ਨੂੰ ਆਪਣੇ ਨੱਕ ਦਾ ਸਵਾਲ ਬਣਾ ਲੈਂਦਾ। ਇਹ ਮਸਲਾ ਜਿੱਤ ਹਾਰ ਦਾ ਬਣ ਜਾਂਦਾ, ਕਿਉਂਕਿ ਜਿਸ ਨੂੰ ਲੱਗਦਾ ਕਿ ਮੇਰੀ ਗੱਲ ਨਹੀਂ ਮੰਨੀ ਜਾਣੀ, ਉਸ ਨੂੰ ਲੱਗਦਾ ਕਿ ਮੇਰੀ ਇਹਦੇ ਵਿੱਚ ਹਾਰ ਹੈ। ਅਤੇ ਦੋਸਤੋ, ਇਹੋ ਜਿਹੀ ਜਿਹੜੀ ਭਾਵਨਾ ਜੇ ਮਨ ਦੇ ਵਿੱਚ ਰੱਖ ਕੇ ਚੱਲਿਆ ਜਾਵੇ ਪਤੀ ਪਤਨੀ ਦੇ ਦਰਮਿਆਨ ਕਿਸੇ ਇੱਕ ਵੱਲੋਂ, ਤਾਂ ਇਸ ਤਰੀਕੇ ਨਾਲ ਗ੍ਰਹਿਸਤੀ ਦੀ ਗੱਡੀ ਨਹੀਂ ਚੱਲ ਸਕਦੀ, ਕਿਉਂਕਿ ਇਸ ਤਰੀਕੇ ਇੱਥੇ ਜਿੱਤ ਹਾਰ ਦਾ ਮਸਲਾ ਬਿਲਕੁਲ ਨਹੀਂ ਹੋਣਾ ਚਾਹੀਦਾ। ਇਹੋ ਜਿਹੇ ਮਾਮਲਿਆਂ ਵਿੱਚੋਂ ਦੋਵਾਂ ਵਿੱਚੋਂ ਕਿਸੇ ਇੱਕ ਨੂੰ ਦੜ ਵੱਟਣੀ ਹੀ ਪਏਗੀ। ਜਿੱਤ ਹਾਰ ਦੀ ਭਾਵਨਾ ਪਰੇ ਰੱਖ ਕੇ ਕੁਝ ਤਿਆਗ ਦੀ ਭਾਵਨਾ ਦਾ ਪ੍ਰਗਟਾਵਾ ਕਰਨਾ ਹੀ ਪਏਗਾ, ਨਹੀਂ ਤਾਂ ਜਿੱਤ ਦੀ ਭਾਵਨਾ 'ਚ ਡੁੱਬੀ ਦੁਨੀਆ ਦੇ ਸਦੀਆਂ ਤੋਂ ਅੱਜ ਤੱਕ ਲੜ ਰਹੀ ਹੈ ਅਤੇ ਅੱਜ ਤੱਕ ਇਸ ਦਾ ਕੋਈ ਨਤੀਜਾ ਨਹੀਂ ਨਿਕਲ ਸਕਿਆ। ਦੁਨੀਆ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਅਲੱਗ-ਅਲੱਗ ਮੁਲਕ ਵੀ ਇੱਕ ਦੂਜੇ ਉੱਤੇ ਕਬਜ਼ਾ ਕਰਨ ਦੇ ਲਈ, ਆਪਣੇ ਆਪ ਨੂੰ ਸੁਪੀਰੀਅਰ ਦਰਸਾਉਣ ਦੇ ਲਈ ਇੱਕ ਦੂਜੇ 'ਤੇ ਹਮਲੇ ਕਰਦੇ ਨੇ। ਇਸ ਵਕਤ ਵੀ ਆਪਾਂ ਦੁਨੀਆ ਦੇ ਵਿੱਚ ਜੋ ਕੁਛ ਚੱਲ ਰਿਹਾ ਉਹ ਸਾਡੇ ਸਾਹਮਣੇ ਹੈ ਅਤੇ ਇਸ ਦਾ ਨਤੀਜਾ ਨਾ ਪਹਿਲਾਂ ਕਦੇ ਨਿਕਲਿਆ ਅਤੇ ਨਾ ਸ਼ਾਇਦ ਭਵਿੱਖ ਦੇ ਵਿੱਚ ਨਿਕਲ ਸਕੇ। ਇਸ ਕਰਕੇ ਪਤੀ ਪਤਨੀ ਦੇ ਦਰਮਿਆਨ ਇਹ ਮਸਲਾ, ਇਹੋ ਜਿਹੀ ਭਾਵਨਾ ਬਿਲਕੁਲ ਨਹੀਂ ਆਉਣੀ ਚਾਹੀਦੀ, ਕਿਉਂਕਿ ਇਸ ਦਾ ਨਤੀਜਾ ਕਦੇ ਨਹੀਂ ਨਿਕਲਦਾ ਕਿ ਕੌਣ ਜਿੱਤਿਆ, ਕੌਣ ਹਾਰਿਆ। ਪਰ ਇਸ ਦਾ ਸਿੱਧਾ ਸੰਬੰਧ ਜਿਹੜਾ ਉਹ ਪਰਿਵਾਰਕ ਸੰਬੰਧਾਂ ਦੇ, ਪਤੀ ਪਤਨੀ ਦੇ ਆਪਸੀ ਸੰਬੰਧਾਂ 'ਤੇ ਸਿੱਧਾ ਅਸਰ ਪੈਂਦਾ ਹੈ।
ਦੋਸਤੋ, ਜਦੋਂ ਇਹ ਗੱਲ ਲਗਭਗ ਸਪਸ਼ਟ ਹੈ ਕਿ ਇੱਕ ਦੂਜੇ ਨਾਲ ਸੰਬੰਧ ਜੁੜ ਜਾਣ ਤੋਂ ਬਾਅਦ ਬਾਕੀ ਰਹਿੰਦੀ ਜ਼ਿੰਦਗੀ ਇੱਕ ਦੂਜੇ ਦੇ ਨਾਲ ਹੀ ਗੁਜ਼ਾਰਨੀ ਹੈ, ਫਿਰ ਲੜਨ ਝਗੜਨ ਅਤੇ ਜਿੱਤ ਹਾਰ ਦੀ ਭਾਵਨਾ ਦੂਰ ਹੀ ਰੱਖਣੀ ਬਿਹਤਰ ਹੈ ਅਤੇ ਇਸ ਗੱਲ 'ਤੇ ਧਿਆਨ ਕੇਂਦਰਿਤ ਕਰਨਾ ਹੀ ਸਿਆਣਪ ਹੈ ਕਿ ਕਿਸ ਨੂੰ ਕਿੰਨਾ ਕੁ ਬਦਲਣ ਦੀ ਲੋੜ ਹੈ। ਦੋਵਾਂ ਦੇ ਵਿੱਚੋਂ ਦੋਵਾਂ ਨੂੰ ਇਸ ਗੱਲ 'ਤੇ ਧਿਆਨ ਦੇਣ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਦੋਵਾਂ ਨੂੰ ਜੇ ਬਦਲਣ ਦੀ ਜ਼ਰੂਰਤ ਹੈ ਤਾਂ ਇਹ ਮਹਿਸੂਸ ਕਰਨਾ ਚਾਹੀਦਾ ਨਿਰਪੱਖਤਾ ਨਾਲ ਕਿ ਸਾਨੂੰ ਦੋਵਾਂ ਵਿੱਚੋਂ ਕਿਸ ਨੂੰ ਕਿੰਨਾ ਕੁ ਬਦਲਣ ਦੀ ਲੋੜ ਹੈ ਇੱਕ ਦੂਜੇ ਨਾਲ ਆਪਣੀ ਲਾਈਫ ਨੂੰ ਸੈੱਟ ਬਿਠਾਉਣ ਦੇ ਲਈ। ਕੁਝ ਆਪ ਬਦਲ ਜਾਓ, ਕੁਝ ਦੂਜੇ ਨੂੰ ਬਦਲ ਲਓ ਅਤੇ ਜੋ ਜਿੰਨਾ ਨਹੀਂ ਬਦਲ ਸਕਦਾ ਉਸ ਨਾਲ ਸਮਝੌਤਾ ਕਰਨਾ ਹੀ ਵਿਚਕਾਰਲਾ ਹੱਲ ਹੈ। ਸਿਆਣੇ ਕਹਿੰਦੇ ਨੇ ਕਿ ਜਿਸ ਨੂੰ ਅਸੀਂ ਬਦਲ ਨਹੀਂ ਸਕਦੇ ਉਸ ਉੱਤੇ ਆਪਣਾ ਸਮਾਂ ਅਤੇ ਊਰਜਾ ਖਰਾਬ ਨਾ ਕਰੋ, ਕਿਉਂਕਿ ਸਾਡੇ ਸੁਭਾਅ ਦੇ ਵਿੱਚ ਕੁਛ ਇਹੋ ਜਿਹੇ ਗੱਲਾਂ ਹੋ ਸਕਦੀਆਂ ਨੇ ਦੋਵਾਂ ਦੇ ਵਿੱਚੋਂ ਇੱਕ ਦੇ ਵਿੱਚ ਜਾਂ ਦੋਵਾਂ ਦੇ ਵਿੱਚ, ਜਿਹੜੀ ਉਹ ਚਾਹ ਕੇ ਉਹ ਖੁਦ ਵੀ ਉਹ ਚੇਂਜ ਨਹੀਂ ਕਰ ਸਕਦੇ। ਉੱਥੇ ਅੜੀ ਕਰਨ ਦੀ ਬਜਾਏ, ਜਿੱਦ ਕਰਨ ਦੀ ਬਜਾਏ ਕਿ ਇਸ ਨੂੰ ਬਦਲਣਾ ਹੀ ਪੈਣਾ ਹੈ ਜਾਂ ਬਦਲਿਆ ਹੀ ਜਾਵੇ, ਜਦ ਪਤਾ ਹੈ ਕਿ ਉਹ ਨਹੀਂ ਬਦਲਿਆ ਜਾ ਸਕਦਾ, ਉਸਦੇ ਸੁਭਾਅ ਦਾ ਇੱਕ ਅਟੁੱਟ ਹਿੱਸਾ ਬਣ ਚੁੱਕਿਆ, ਉਸ ਉੱਤੇ ਸਮਝੌਤਾ ਕਰਨਾ ਬਿਹਤਰ ਹੈ ਅਤੇ ਬਾਕੀ ਜਿੰਨਾ ਬਦਲਿਆ ਜਾ ਸਕਦਾ ਆਪਣੀ ਜ਼ਿੰਦਗੀ ਨੂੰ ਬੜਾ ਆਸਾਨ ਬਣਾਇਆ ਜਾ ਸਕਦਾ। ਵੈਸੇ ਦੋਸਤੋ, ਹੋਣ ਨੂੰ ਕੀ ਨਹੀਂ ਹੋ ਸਕਦਾ, ਬਸ ਗੱਲ ਪਹਿਲ ਕਰਨ ਦੀ ਹੁੰਦੀ ਹੈ। ਆਖਰ ਪਤੀ ਪਤਨੀ ਵੀ ਇੱਕ ਦੂਜੇ ਦੇ ਦੋਸਤ ਵਾਂਗ ਹੀ ਹੁੰਦੇ ਨੇ। ਦੂਜੇ ਦੀਆਂ ਊਣਤਾਈਆਂ ਗਿਣਾਉਣ ਤੋਂ ਪਹਿਲਾਂ ਆਪਣੇ ਖੁਦ ਦੇ ਅੰਦਰ ਵੀ ਖੁੱਲ੍ਹੇ ਮਨ ਨਾਲ ਇੱਕ ਝਾਤੀ ਮਾਰ ਲੈਣੀ ਚਾਹੀਦੀ ਹੈ। ਜੋ ਕਮੀਆਂ ਖੁਦ ਨੂੰ ਆਪਣੇ ਆਪ ਵਿੱਚ ਨਜ਼ਰ ਆਉਂਦੀਆਂ ਨੇ, ਉਹਨਾਂ ਨੂੰ ਖੁਦ ਠੀਕ ਕਰਨ ਦਾ ਵਾਅਦਾ ਕਰੋ ਅਤੇ ਇਹਦੇ ਬਰਾਬਰ ਆਪਣੇ ਸਾਥੀ ਨੂੰ ਉਸ ਦੀਆਂ ਕੁਝ ਕਮੀਆਂ ਨੂੰ ਠੀਕ ਕਰਨ ਲਈ ਵੀ ਆਖੋ, ਤਾਂ ਜੋ ਇੱਕ ਬੈਲੈਂਸ ਬਣ ਜਾਵੇ। ਦੋਸਤੋ, ਇਸ ਤਰ੍ਹਾਂ ਦੋਵਾਂ ਦਾ ਆਤਮ ਸਨਮਾਨ ਵੀ ਬਚਿਆ ਰਹੇਗਾ ਅਤੇ ਇੱਕ ਦੂਜੇ ਦੀ ਕਦਰ ਵਿੱਚ ਵੀ ਕੋਈ ਕਮੀ ਨਹੀਂ ਆਏਗੀ ਅਤੇ ਇੱਕ ਦੂਜੇ ਦੀ ਨਜ਼ਰ ਵਿੱਚ ਸਨਮਾਨ ਵੀ ਦੋਸਤੋ ਵਧੇਗਾ। ਇਸ ਦੇ ਨਾਲ ਇੱਕ ਦੂਜੇ ਦੀਆਂ ਲੋੜਾਂ ਅਤੇ ਗੁਣਾਂ ਦੀ ਵੀ ਕਦਰ ਕਰਨੀ ਚਾਹੀਦੀ ਹੈ। ਲੋੜਾਂ ਦੀ ਸਮੇਂ ਅਨੁਸਾਰ ਪੂਰਤੀ ਕਰੋ ਅਤੇ ਗੁਣਾਂ ਅਤੇ ਸ਼ੌਕ ਨੂੰ ਪੂਰਾ ਕਰਨ ਲਈ ਲੋੜੀਂਦਾ ਸਹਿਯੋਗ ਵੀ ਦਿਓ ਆਪਣੇ ਸਾਥੀ ਦਾ। ਇੱਕ ਦੂਜੇ ਲਈ ਸਮਾਂ ਕੱਢੋ, ਇਕੱਠੇ ਖਾਣਾ ਖਾਓ, ਬੱਚਿਆਂ ਨਾਲ ਕਦੇ ਕਦੇ ਬਾਹਰ ਖਾਣਾ ਖਾਣ ਜਾਂ ਘੁੰਮਣ ਲਈ ਜ਼ਰੂਰ ਨਿਕਲੋ। ਇੱਕ ਦੂਜੇ ਦੀ ਪਸੰਦ ਦੀ ਕਦਰ ਕਰੋ ਅਤੇ ਲੋੜ ਅਨੁਸਾਰ ਪ੍ਰਸ਼ੰਸਾ ਦੇ ਕੁਝ ਸ਼ਬਦ ਵੀ ਆਖੋ। ਇੱਕ ਦੂਜੇ ਦੇ ਪ੍ਰਤੀ ਵਫਾਦਾਰ ਰਹੋ। ਜੋ ਤੁਹਾਡੇ ਸਾਥੀ ਨੂੰ ਪਸੰਦ ਨਹੀਂ ਤਾਂ ਕੋਸ਼ਿਸ਼ ਕਰੋ ਤੁਸੀਂ ਖੁਦ ਵੀ ਉਸ ਤੋਂ ਗੁਰੇਜ਼ ਕਰੋ।
ਦੋਸਤੋ, ਤੁਹਾਨੂੰ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਇੱਕ ਲਾਈਕ ਤੇ ਇੱਕ ਸ਼ੇਅਰ ਸਾਨੂੰ ਹੌਸਲਾ ਦੇਵੇਗਾ। ਤੇ ਜਲਦੀ ਹੀ ਮਿਲਾਂਗੇ ਆਪਾਂ ਇੱਕ ਹੋਰ ਨਵੇਂ ਵਿਸ਼ੇ ਨਾਲ, ਨਵੀਂ ਵੀਡੀਓ ਨਾਲ। ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ।